ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਸਤਲੁਜ ਤੇ ਪਹੁੰਚੇ ਆ, ਆ ਜਾ ਵੀ ਆੜੀ। ਸੋ ਸਤਲੁਜ ਸ਼ੂਕ ਰਿਹਾ ਹੈ, ਪੂਰਾ ਸ਼ੂਕ ਰਿਹਾ। ਇੱਧਰ ਦਿਖਾ ਦਰਿਆ, ਪਾਣੀ ਦੀ ਸਪੀਡ ਦੇਖੋ। ਤੁਹਾਨੂੰ ਹੌਲੀ ਹੌਲੀ ਅਸੀਂ ਕੈਮਰੇ ਤੇ ਐਨ ਇੱਕ ਇੱਕ ਤਸਵੀਰ ਦਿਖਾਵਾਂਗੇ। ਅਸੀਂ ਜਿਹੜਾ ਮਾਲਵੇ ਨੂੰ ਦੁਆਬੇ ਨਾਲ ਜੋੜਨ ਵਾਲਾ ਪੁਲ ਹੈ ਸਿੱਧਵਾਂ ਬੇਟ, ਉੱਥੇ ਪਹੁੰਚ ਚੁੱਕੇ ਆ। ਸਮੇਂ ਪੰਜਾਬ 'ਚ ਹੜ੍ਹਾਂ ਨੇ ਦਸਤਕ ਦੇ ਦਿੱਤੀ ਹੈ। ਪੰਜਾਬ 'ਚ ਬਿਆਸ ਨੇ ਪਹਿਲਾਂ ਹੀ ਵਿਰਾਟ ਰੂਪ ਦਿਖਾਤਾ ਹੈ, ਸਤਲੁਜ ਵਿਰਾਟ ਰੂਪ ਦਿਖਾਉਣ ਨੂੰ ਤਿਆਰ ਬਰ ਤਿਆਰ ਹੈ। ਤੁਸੀਂ ਹਾਲਾਤ ਦੇਖੋ, ਜਿਹੜਾ ਪਾਣੀ ਛੱਡਿਆ ਗਿਆ ਸੀ ਰਾਤ, ਉਹ ਪਹੁੰਚ ਚੁੱਕਿਆ ਹੈ। ਹਜੇ ਹਾਲਾਤ ਹੋਰ ਖਰਾਬ ਹੋਣਗੇ, ਪ੍ਰਮਾਤਮਾ ਕਰੇ ਹਾਲਾਤ ਖਰਾਬ ਨਾ ਹੋਣ, ਪਰ ਅਸੀਂ ਜੋ ਸੱਚਾਈ ਹੈ ਤੁਹਾਨੂੰ ਉਹ ਦੱਸਣਾ ਚਾਹ ਰਹੇ ਹਾਂ, ਉਹ ਦਿਖਾਉਣਾ ਚਾਹ ਰਹੇ ਹਾਂ। ਦੇਖੋ ਤਸਵੀਰਾਂ, ਦੇਖੋ ਤਸਵੀਰਾਂ, ਕਿਸ ਤਰੀਕੇ ਪਾਣੀ ਸ਼ੂਕ ਰਿਹਾ ਹੈ, ਦਰਿਆ ਸ਼ੂਕ ਰਿਹਾ ਹੈ। ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿਆਂ। ਦਰਿਆ ਨੇ ਜਿਹੜੇ ਕਿਨਾਰੇ ਸੀ ਉਹ ਢੋਣੇ ਸ਼ੁਰੂ ਕਰ ਦਿੱਤੇ ਨੇ, ਮਿੱਟੀ ਖੋਰ ਕੇ ਲੈ ਜਾ ਚੁੱਕਿਆ ਦਰਿਆ। ਥੋੜਾ ਹੋਰ ਵਿੱਚ ਨੂੰ ਹੁੰਨੇ ਆ। ਭਿਆਨਕ ਤਸਵੀਰਾਂ ਸਿੱਧਵਾਂ ਬੇਟ ਤੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਤਲੁਜ ਸ਼ੂਕ ਰਿਹਾ ਹੈ, ਸ਼ੂਕਦਾ ਹੋਇਆ ਜਾ ਰਿਹਾ ਸਤਲੁਜ। ਤੇਈ ਦੇ ਵਿੱਚ ਹਾਲਾਤ ਇਦਾਂ ਦੇ ਬਣੇ ਸੀ, ਪਰ ਉਦੋਂ ਪਾਣੀ ਬੰਨੇ ਬੰਨੇ ਟੱਪ ਗਿਆ ਸੀ। ਹਜੇ ਬੰਨੇ ਤਾਂ ਨਹੀਂ ਟੱਪਿਆ, ਪਰ ਆਹ ਦੇਖੋ ਬੰਨੇ ਖੁਰਨ ਲਾ ਦਿੱਤੇ ਨੇ। ਦੇਖੋ ਮਿੱਟੀ ਦੀਆਂ ਢਿੱਗਾਂ ਡਿੱਗ ਰਹੀਆਂ ਨੇ। ਸੋ ਕੋਈ ਵੀ ਵੀਰ ਦਰਿਆਵਾਂ ਦੇ ਕੰਢਿਆਂ ਤੇ ਜਾਣ ਦੀ ਜਿਹੜੀ ਕੋਸ਼ਿਸ਼ ਨਾ ਕਰੇ। ਪੰਜਾਬ 'ਚ ਮੁੜ ਹੜ੍ਹਾਂ ਨੇ ਦਸਤਕ ਦੇ ਦਿੱਤੀ ਹੈ। ਹਾਲਾਤ ਭਿਆਨਕ ਬਣੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਅਸੀਂ ਅੱਜ ਦਰਿਆ ਸਤਲੁਜ ਤੇ ਪਹੁੰਚੇ ਹਾਂ। ਦਰਿਆ ਦਾ ਸਤਲੁਜ ਦਾ ਵਿਰਾਟ ਰੂਪ ਇਸ ਪਾਸੇ ਦਿਖਾਓ। ਆ ਆ ਤੁਸੀਂ ਦੇਖ ਸਕਦੇ ਹੋ ਕੈਮਰਾ, ਕੈਮਰੇ ਦੀ ਅੱਖ ਨਾਲ ਸਾਨੂੰ ਡਰ ਵੀ ਲੱਗਦਾ ਵੀ ਫੋਨ ਨਾ ਵਿੱਚ ਹੋ ਜਾਵੇ, ਇਹ ਵੀ ਡਰ ਹੈ। ਸੋ ਦੇਖੋ ਸਤਲੁਜ ਦਾ ਵਿਰਾਟ ਰੂਪ, ਭਿਆਨਕ ਰੂਪ। ਸਤਲੁਜ ਕਹਿੰਦਾ ਮੈਂ ਆਪਦਾ ਵਿਰਾਟ ਰੂਪ ਦਿਖਾਊਂਗਾ। ਜੋ ਇਸ ਪਾਸੇ ਦਿਖਾ, ਆ ਜਿਹੜੇ ਪਾਪੂਲਰ ਖੜੇ ਨੇ ਡਿੱਗਣ ਨੂੰ ਤਿਆਰ ਨੇ। ਦੇਖੋ ਪਹਿਲਾਂ ਵੀ ਡਿੱਗੇ ਨੇ ਦੋ ਤਿੰਨ। ਆ ਕਿਸੇ ਦੇ ਪਾਪੂਲਰ ਬੀਜੇ ਨੇ, ਕਿ ਕਿਸੇ ਜ਼ਿਮੀਂਦਾਰ ਦੇ ਪਾਪੂਲਰ ਬੀਜੇ ਨੇ, ਉਹ ਡਿੱਗਣ ਨੂੰ ਤਿਆਰ ਬਰ ਤਿਆਰ ਖੜਾ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹ ਦੇਖੋ, ਵਾਹਿਗੁਰੂ ਵਾਹਿਗੁਰੂ, ਭਿਆਨਕ ਤਸਵੀਰ ਜਿਹੜੀ ਤੁਸੀਂ ਸਾਡੇ ਕੈਮਰੇ ਤੇ ਦੇਖੀ ਹੈ। ਕਿਸ ਤਰੀਕੇ ਪਾਪੂਲਰ ਦਾ ਇੱਕ ਵੱਡਾ ਦਰਖਤ ਤਹਿਸ ਨਹਿਸ ਹੋ ਗਿਆ। ਸੋ ਭਿਆਨਕ ਤਸਵੀਰਾਂ ਸਤਲੁਜ ਦੀਆਂ ਮੈਂ ਤੁਹਾਨੂੰ ਦਿਖਾ ਰਿਹਾ। ਬਿਆਸ ਪੂਰੇ ਉਫਾਨ ਤੇ ਹੈ, ਪਿੱਛੋਂ ਰੁੜ ਕੇ ਬੂਟੀਆਂ ਵਗੈਰਾ ਵੀ ਆ ਰਹੀਆਂ ਨੇ। ਉਹ ਦੇਖੋ ਅਗਲਾ ਪਾਪੂਲਰ ਵੀ ਜਾਣ ਦੀ ਤਿਆਰੀ 'ਚ ਹੈ। ਸੋ ਪਾਪੂਲਰ ਕਿਵੇਂ, ਜਿਵੇਂ ਆਪਾਂ ਜ਼ਮੀਨ 'ਚੋਂ ਮੂਲੀ ਪੱਟਦੇ ਆ, ਇਸ ਤਰੀਕੇ ਪਾਣੀ ਪੱਟ ਕੇ ਲੈ ਗਿਆ। ਪਾਣੀ ਨੇ ਬਹੁਤ ਵੱਡਾ ਨੁਕਸਾਨ ਜਿਹੜਾ ਕੀਤਾ ਹੈ। ਤੁਸੀਂ ਹਾਲਾਤ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਕਿੰਨੇ ਭੈੜੇ ਜਿਹੜੇ ਹਾਲਾਤ ਉਹ ਬਣੇ ਹੋਏ ਨੇ। ਇਹ ਬਹੁਤ ਬਹੁਤ ਭਿਆਨਕ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਤਲੁਜ ਦੇ ਬਿਲਕੁਲ ਉੱਪਰ ਖੜਾ ਮੈਂ। ਹਾਲਾਤ ਜਿਹੜੇ ਸੁਖਾਵੇਂ ਨਹੀਂ ਲੱਗ ਰਹੇ। ਇਹ ਸਾਰਾ ਪਾਣੀ ਇਹ ਲਹਿੰਦੇ ਨੂੰ ਜਾ ਰਿਹਾ, ਪਾਕਿਸਤਾਨ ਨੂੰ ਜਾ ਰਿਹਾ ਤੇ ਗਾਹਾਂ ਜਾ ਕੇ ਹੁਣ ਗਾਹਾਂ ਵੀ ਬਹੁਤ ਇਹਨੇ ਨੁਕਸਾਨ ਕਰਨਾ ਹੈ। ਸੁਲਤਾਨਪੁਰ ਲੋਧੀ ਆ ਜਿੱਥੋਂ ਵੀ ਇਹ ਲੰਘਦਾ ਹੈ, ਹੈਨਾ। ਤੇ ਗਾਹਾਂ ਪਾਕਿਸਤਾਨ ਨੂੰ ਵੀ ਕਹਿੰਦੇ ਆ ਕਿ ਭਾਰਤ ਨੇ ਕਹਿਤਾ ਭਾਈ ਤਿਆਰ ਰਹੋ, ਪਾਣੀ ਆ ਰਿਹਾ ਹੈ। ਸੋ ਪਾਣੀ ਸਾਰਾ ਚੜ੍ਹਦੇ ਤੋਂ ਲਹਿੰਦੇ ਵੱਲ ਨੂੰ ਜਾਂਦਾ ਹੈ ਤੇ ਨੁਕਸਾਨ ਕਿਸ ਤਰੀਕੇ ਕਰਦਾ ਜਾਂਦਾ ਹੈ। ਆਹ ਦਿਖਾ ਦਿਓ ਇੱਕ ਵਾਰ, ਆਹ ਸਾਰਾ ਆ ਕਿਵੇਂ ਕਿਨਾਰੇ ਤੋੜਦਾ ਹੋਇਆ ਸਤਲੁਜ, ਸਭ ਕੁਝ ਤਹਿਸ ਨਹਿਸ ਕਰਦਾ ਹੋਇਆ ਸਤਲੁਜ ਜਾ ਰਿਹਾ ਹੈ। ਸੋ ਇਹ ਭਿਆਨਕ ਤਸਵੀਰਾਂ ਨੇ, ਸਾਨੂੰ ਅਜਿਹੀਆਂ ਤਸਵੀਰਾਂ ਕਦੇ ਵੀ ਨਾ ਦਿਖਾਉਣੀਆਂ ਪੈਣ। ਪਰਮਾਤਮਾ ਕਰੇ ਕਿ ਇਦਾਂ ਦੇ ਹਾਲਾਤ ਕਦੇ ਨਾ ਬਣਨ, ਪਰ ਰੱਬ ਮੂਹਰੇ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਜਿਹੜਾ ਨਹੀਂ ਚੱਲਦਾ। ਸੋ ਇਹ ਭਿਆਨਕ ਤਸਵੀਰਾਂ ਤੁਹਾਨੂੰ ਅਸੀਂ ਸਤਲੁਜ ਦੀਆਂ ਦਿਖਾਈਆਂ ਨੇ। ਤੁਸੀਂ ਹਜੇ ਵੀ ਕੈਮਰੇ ਦੀ ਅੱਖ ਨਾਲ ਦੇਖ ਹੀ ਰਹੇ ਹੋ, ਹੈਨਾ, ਵੀ ਕਿੰਨੀਆਂ ਭਿਆਨਕ ਮੰਜ਼ਰ ਹੈ ਜਿਹੜਾ, ਹੈਨਾ। ਇਸ ਪਾਸਿਓਂ ਤੁਸੀਂ, ਇਸ ਪਾਸੇ ਜਲੰਧਰ ਹੈ ਜਿੱਥੇ ਹੁਣ ਕੈਮਰਾ ਹੈ, ਤੇ ਆ ਦੂਜੇ ਪਾਸੇ ਆਹ ਤੁਸੀਂ ਦੇਖੋ ਤਸਵੀਰਾਂ, ਹੈਨਾ, ਇਧਰੋਂ ਸਤਲੁਜ ਸ਼ੂਕਦਾ ਆ ਰਿਹਾ ਹੈ, ਪਾਣੀ ਪਹਾੜਾਂ ਚੋਂ ਡਿੱਗਦਾ ਹੈ। ਇਸ ਪਾਸੇ ਲੁਧਿਆਣਾ ਹੈ, ਅੱਗੇ ਇਹ ਕਾਲੇ ਪਾਣੀ ਨਾਲ ਭਰਿਆ ਹੁੰਦਾ ਹੈ, ਪਰ ਅੱਜ ਪਾਣੀ ਮਿੱਟੀ ਨੇ ਬਿਲਕੁਲ ਸਾਫ਼ ਕਰ ਦਿੱਤਾ ਹੈ ਕੁਦਰਤ ਨੇ। ਇਸ ਪਾਸੇ ਜਲੰਧਰ ਹੈ ਜਿੱਧਰ ਹੁਣ ਕੈਮਰਾ ਹੈ, ਤੇ ਇਸ ਪਾਸੇ ਮੈਂ ਦੁਬਾਰਾ ਲਿਆਉਣਾ। ਦੇਖੋ ਉਹ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਉੱਥੇ ਮੀਂਹ ਬਾਹਲਾ ਹੈ, ਮੀਂਹ ਇੱਥੇ ਵੀ ਹੈ, ਪਰ ਇਸ ਪਾਸੇ ਦੇਖੋ, ਉਹ ਦੇਖੋ, ਦਿਖ ਰਿਹਾ ਧੁੰਦ, ਉਹ ਪੂਰੀ ਤੇਜ਼ੀ ਦੇ ਨਾਲ ਮੀਂਹ ਪੈ ਰਿਹਾ ਜੀ, ਉਹ ਮੀਂਹ ਡਿੱਗ ਰਿਹਾ ਹੈ। ਸੋ ਭਿਆਨਕ ਤਸਵੀਰਾਂ, ਸਤਲੁਜ ਆਪਦੇ ਵਿਰਾਟ ਰੂਪ ਦੇ ਵਿੱਚ ਆ ਚੁੱਕਾ ਹੈ। ਇੱਥੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਕਿਵੇਂ ਜਿਹੜਾ ਪਾਪੂਲਰ ਦਾ ਇੱਕ ਵੱਡਾ ਦਰਖਤ ਸੀ ਉਹ ਕਿਵੇਂ ਤਹਿਸ ਨਹਿਸ ਹੋ ਗਿਆ, ਹੋਰ ਵੀ ਦਰਖਤ ਡਿੱਗਣ ਨੂੰ ਤਿਆਰ ਬਰ ਤਿਆਰ ਖੜੇ ਨੇ। ਪਰਮਾਤਮਾ ਕਿਰਪਾ ਕਰੇ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ, ਪਰ ਜਿਹੜੇ ਹਾਲਾਤ ਨੇ ਉਹ ਨੁਕਸਾਨ ਵਾਲੇ ਬਣਦੇ ਜਾ ਰਹੇ ਨੇ। ਆਹ ਤਸਵੀਰਾਂ ਦੇਖੋ, ਦੇਖੋ ਭਿਆਨਕ ਤਸਵੀਰਾਂ, ਸਾਨੂੰ ਦਿਖਾਉਂਦਿਆਂ ਹੋਇਆਂ ਨੂੰ ਵੀ ਡਰ ਲੱਗ ਰਿਹਾ ਹੈ, ਹੈਨਾ। ਦੇਖੋ, ਦੇਖੋ ਸਤਲੁਜ ਕਿਵੇਂ ਉਫਾਨ ਤੇ ਹੈ, ਸ਼ੂਕ ਰਿਹਾ ਸਤਲੁਜ। ਸਤਲੁਜ ਆਪਦਾ ਵਿਰਾਟ ਰੂਪ ਦਿਖਾਉਣ ਲਈ ਜਿਹੜਾ ਉਤਾਵਲਾ ਹੋ ਰਿਹਾ। ਤੇ ਇਹਦੇ ਨਾਲ ਨਾਲ ਉੱਪਰ ਦੇਖੋ, ਆਹ ਦੇਖੋ ਕਾਲੀ ਘਟਾ ਕਿਵੇਂ ਕਾਲੀਆਂ ਘਟਾਵਾਂ ਬਣ ਕੇ ਆ ਚੁੱਕੀਆਂ ਨੇ। ਬੱਦਲ ਹਨਾ ਬਹੁਤ ਚੜਿਆ ਆ ਰਿਹਾ, ਜਿਹਦੇ ਕਰਕੇ ਪੰਜਾਬ 'ਚ ਵੀ ਮੀਂਹਾਂ ਨੇ ਬੰਬ ਬੁਲਾ ਰੱਖੇ ਨੇ। ਅਸੀਂ ਖੜੇ ਆ ਇੱਥੇ ਵੀ ਪੂਰੀ ਤੇਜ਼ੀ ਦੇ ਨਾਲ ਜਿਹੜਾ ਮੀਂਹ ਪੈ ਰਿਹਾ। ਖੁਦਾ ਨਾ ਖਾਸਤਾ ਦਰਿਆਵਾਂ ਦੇ ਕੰਢੇ ਰਹਿੰਦੇ ਲੋਕ ਦੂਰ ਹੋ ਜਾਓ, ਹਨਾ, ਪ੍ਰਮਾਤਮਾ ਭਲੀ ਕਰੂਗਾ, ਜਲਦੀ ਹਾਲਾਤ ਸੁਖਾਵੇਂ ਹੋ ਜਾਣਗੇ। ਜਿਵੇਂ ਜਿਵੇਂ ਅਗਲੀ ਰਿਪੋਰਟ ਆਊਗੀ, ਕੋਈ ਵੀ ਗੱਲਬਾਤ ਹੋਊਗੀ, ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਦੇਖੋ ਆਹ ਪਾਣੀ ਦੇਖੋ ਕਿਵੇਂ ਗੋਲ ਕਚਹਿਰੀਆਂ ਬਣਾ ਰਿਹਾ ਹੈ, ਹਨਾ, ਉਹ ਦੇਖੋ ਗੋਲ ਘੁੰਮਣੀਆਂ ਜੀਆਂ ਬਣਾ ਰਿਹਾ ਹੈ। ਸੋ ਬੇਹੱਦ ਡਰਾਉਣੀਆਂ ਤਸਵੀਰਾਂ ਸਤਲੁਜ ਤੇ। ਤੇ ਕਿਰਪਾ ਕਰਕੇ ਇੱਕ ਬੇਨਤੀ ਹੋਰ ਹੈ, ਕੋਈ ਇਹ ਇੱਥੇ ਤਮਾਸ਼ਾ ਜਾਂ ਮਜਮਾ ਨਹੀਂ ਲੱਗਿਆ, ਇੰਜੋਏ ਕਰਨ ਆਪਦੇ ਬੱਚਿਆਂ ਨੂੰ ਲੈ ਕੇ ਇੱਥੇ ਪਾਣੀ ਦਿਖਾਉਣ ਨਾ ਆਓ, ਬਹੁਤ ਬੁਰੇ ਹਾਲਾਤ ਨੇ। ਬੱਦਲ ਦੇਖੋ ਕਿਵੇਂ ਚੜ ਚੜ ਆਉਂਦੀ ਹੈ, ਕਾਲੀਆਂ ਘਟਾਵਾਂ, ਹਨਾ। ਸਾਉਣ ਦਾ ਕੰਮ ਭਾਦੋਂ ਨੇ ਪੂਰਾ ਕੀਤਾ ਹੈ। ਸੋ ਭਾਦੋਂ ਦੇ ਵਿੱਚ ਲੱਗੀ ਝੜੀ ਬੜੀ ਖਤਰਨਾਕ ਸਾਬਤ ਕਈ ਵਾਰ ਹੋ ਜਾਂਦੀ ਹੈ। ਭਾਦੋਂ ਤੇ ਅੱਸੂ ਦੀ ਝੜੀ ਬਹੁਤ ਖਤਰਨਾਕ ਹੁੰਦੀ ਹੈ, ਉਹੀ ਹੋ ਰਿਹਾ। ਸੋ ਹੜ੍ਹ ਵਰਗੇ ਹਾਲਾਤ ਪੰਜਾਬ 'ਚ ਬਣਦੇ ਦਿਖਾਈ ਦੇ ਰਹੇ ਨੇ। ਅਗਲੀਆਂ ਵੀਡੀਓ ਨਾਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।